ਜੀ ਭਾਜੀ ਕੀ ਨਾਮ ਤੁਹਾਡਾ ਤੇ ਅੱਜ ਇਹ ਰਿਪੋਰਟ ਤੇ ਤੁਸੀਂ ਪਹੁੰਚੇ ਜੀ ਹਰਜੀਤ ਸਿੰਘ ਮੇਰਾ ਨਾਮ ਹੈ ਸਾਡਾ ਉਪ ਨਿਵਾਸੀ ਜਿਹਦਾ ਨਾਮ ਭਤੀ ਸਿੰਘ ਹੀ ਪਿੰਡ ਜਗਦੇਵ ਕਲਾ ਤੋਂ ਜੋ ਕਿ 6 ਮਹੀਨੇ ਪਹਿਲਾਂ ਹੀ ਦਪਈ ਗਿਆ ਸੀ ਤੇ ਜਿਹਦੀ ਮਿਤੀ 10 4 25 ਨੂੰ ਰੋਡ ਐਕਸੀਡੈਂਟ ਵਿੱਚ ਡੈਥ ਹੋ ਗਈ ਜਿਨ੍ਹਾਂ ਦੀ ਬੋਡੀ ਅੱਜ ਉਬਰਾਏ ਸਾਹਿਬ ਦੇ ਉਪਰਾਲੇ ਦੇ ਨਾਲ ਜੋ ਹੀ ਉੱਥੋਂ ਡਾਕੂਮੈਂਟ ਸੀ ਤਿਆਰ ਕਰਕੇ ਤੇ ਉਹਨਾਂ ਮਦਦ ਦੇ ਜੋ ਇਹਨਾਂ ਮਦਦ ਕੀਤੀ ਆ ਉਹਦੇ ਤਹਿਤ ਉਹ ਸੰਵਾਦ ਕਰਦੇ ਆ ਤੇ ਉਹਨਾਂ ਦੇ ਉਪਰਾਲੇ ਸਦਕਾ ਜਿਹੜੀ ਇਹ ਬੋਡੀ ਆ ਉਹਨਾਂ ਦੇ ਗ੍ਰੇਵ ਤੇ ਪਹੁੰਚੀ ਆ ਡਾਕਟਰ ਉਪਰਾਏ ਸਾਹਿਬ ਕਾਫੀ ਮ੍ਰਿਤਕ ਸ਼ਰੀਰਾਂ ਦੀਆਂ ਬੋਡੀਆਂ ਲਿਆਉਂਦੇ ਨੇ ਤੇ ਪਰਿਵਾਰਾਂ ਦੀ ਮਦਦ ਵੀ ਕਰਦੇ ਨੇ ਇਸ ਪਰਿਵਾਰ ਦੀ ਵੀ ਉਹਨਾਂ ਕੋਲ ਮਦਦ ਕਰਨ ਦਾ ਪ੍ਰਸਤਾਵ ਕਰਦਾ ਪ੍ਰਸਤਾਵ ਕਰਦਾ ਪੁਰਾ ਸਰਦਾਰੀ ਬੇਟੀ ਨਾਲ ਹੀ ਵੱਡੀ ਜਿਹੜੇ ਆਪਣੇ ਆਪਣੇ ਵੀ ਆ ਉਹਦੇ ਮੈਰਿਜ ਵਾਸਤੇ ਉਹਨਾਂ 2 ਲੱਖ ਰੁਪਏ ਦੇਣ ਦਾ ਵੀ ਕੀਤਾ ਵਾਦਾ ਕੀਤਾ ਵਾ ਤੇ ਜੋ ਉਹਨਾਂ ਦੇ ਪਾਦਰ ਸਾਹਿਬ ਹੈ ਉਹਨਾਂ ਦੀ 2500 ਰੁਪਿਆ ਪੈਨਸ਼ਨ ਜਿਹੜੀ ਲਾਈਫਟਾਈਮ ਜਿਹੜੀ ਉਹਨਾਂ ਵੱਲੋਂ ਲਗਵਾ ਸੁਭਿਨਾਈ ਵਰੀ ਲਗਾਈ ਗਈ ਹੈ ਤਾਂ ਇਹ ਬਹੁਤ ਹੀ ਉਹਨਾਂ ਦਾ ਦਿਲ ਤੇ ਤਹਿ ਦਿਲੋਂ ਤਰ ਮਾਰ ਕਰਦੇ ਆ ਜਿਨ੍ਹਾਂ ਨੇ ਅੱਜ ਉਹਨਾਂ ਦੀ ਮਰਤਕ ਦੀਏ ਨੂੰ ਸਾਡੇ ਗ੍ਰੈਵਗੇ ਭਜਾਇਆ ਚੰਦਰਨਾਮ ਨਜੀ ਸਿੰਘ ਜੀ ਮੇਰੇ ਨਾਲ ਸਬੱਧਪੁਰਾ ਚੈਟਕ ਟ੍ਰਸਟ ਦੇ ਪ੍ਰੋਗਰਾਮ ਨੂੰ ਸੰਯਾਰ ਜੀ ਰਾਜਿੰਦਰ ਸਿੰਘ ਜੀ ਰਾਮਨਪ੍ਰੀਤ ਸਿੰਘ ਸੰਦੀਪ ਚੰਦਿਆਦੀ ਰਜਿੰਦਰ ਸਿੰਘ ਜੀ ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਏ ਤੋਂ ਅਸੀਂ ਵੀ ਪਹੁੰਚੇ ਆਂ ਔਰ ਬੜੇ ਪਰੇਮਾਨ ਨਾਲ ਅੱਜ ਅਸੀਂ ਇੱਥੇ ਪਹੁੰਚਿਆ ਵੀ ਇੱਕ ਨੌਜਵਾਨ ਪ੍ਰਦੀਪ ਸਿੰਘ ਅਰਜਨ ਦਾਪੰਦੀ ਐਸਐਨ ਜਿਹੜਾ ਜੇ ਬੇਵਕਲਾਮ ਲਾਮਸਰ ਦਾ ਰਹਿਣ ਵਾਲਾ ਸੀ ਉਹ ਲੜਕਾ ਆਪਣੀ ਪਰਿਵਾਰ ਦੀ ਆਰਥਿਕ ਸੁਧਾਰਨ ਵਾਸਤੇ 6 ਮਹੀਨੇ ਪਹਿਲਾਂ ਦਵਾਈ ਚ ਗਿਆ ਸੀ ਔਰ 10 ਤਰੀਕ 10 ਅਪ੍ਰੈਲ ਨੂੰ ਕੁਛ ਬਹੁਤ ਹੀ ਦਰਦਨਾਕ ਭਿਆਨਕ ਹਾਦਸਾ ਜਿਹੜਾ ਉਸ ਲੜਕੀ ਦੇ ਨਾਲ ਵਾਪਰਿਆ ਜਿਸ ਦੇ ਨਾਲ ਪੂਰੀ ਤਰ੍ਹਾਂ ਬੱਚਾ ਜਿਹੜਾ ਸੀ ਉਹ ਚੁੱਗ ਗਿਆ ਉੱਥੇ ਇਹ ਵੀ ਇਹ ਬਹੁਤ ਦਰਦਨਾਕ ਜਿਹੜੀ ਆ ਮੌਤ ਹੋ ਗਈ ਅੱਜ ਉਹਦੀ ਮ੍ਰਿਤਕ ਦੇ ਇੱਥੇ ਜਿਹੜੀ ਆ ਉਹ ਆਈ ਹੈ ਪਰਿਵਾਰ ਸਾਰਾ ਇੱਥੇ ਆਇਆ ਉਹਨਾਂ ਦੇ ਰਿਸ਼ਤੇਦਾਰ ਆਏ ਨੇ ਮਹੱਤਪਦ ਸਾਹਿਬ ਮਾਮਾ ਜੀ ਉਹਨਾਂ ਦੇ ਇੱਥੇ ਪਹੁੰਚੇ ਆ ਔਰ ਇਹਨਾਂ ਦੀ ਦੁੱਖ ਜਿਹੜੇ ਆ ਅਸੀਂ ਬਿਆਨ ਨਹੀਂ ਕਰ ਸਕਦੇ ਜਿੰਨੇ ਭਰੇ ਮਨ ਦੇ ਨਾਲ ਇੱਥੇ ਆਈ ਨੇ ਔਰ ਜਿੰਨੇ ਵੀ ਇਹ ਜੋ ਬਹੁਤ ਦੁਖਦਾਈ ਘਟਨਾ ਜਿਹੜੀ ਉਹ ਉਹ ਬੱਚੇ ਦੇ ਨਾਲ ਜਿਹੜੀ ਹੋ ਵਾਪਰੀ ਹੈ ਉੱਥੇ ਉਹਦੀ ਜਦੋਂ ਮ੍ਰਿਤਕ ਦੇਹ ਨੂੰ ਲਿਓਣ ਵਾਸਤੇ ਡਾਕਟਰ ਐਸ.ਪੀ. ਸਿੰਘ ਉਹ ਬਰਾਇ ਉਹਨਾਂ ਦੇ ਉੱਤੇ ਜਿਹੜੀ ਟੀਮ ਹੈ ਉਹਨੇ ਸਾਰੇ ਕਾਗਜ਼ ਪੱਤਰ ਉੱਥੇ ਉਹਨਾਂ ਦੇ ਪੂਰੇ ਕਰਕੇ ਕਾਨੂੰਨੀ ਕਾਰਵਾਈ ਕਰਕੇ ਤੇ ਅੱਜ ਜਿਹੜੀ ਆ ਉਹ ਬੱਚੇ ਦੀ ਮਤਕਬ ਦੇ ਇਥੇ ਆਈ ਹੈ ਤੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਸੋਪੀ ਹੈ ਸੰਸਥਾ ਵੱਲੋਂ ਪਰਿਵਾਰ ਦੇ ਕੀ ਹੋਰ ਮਦਦ ਕੀਤੀ ਜਾ ਰਹੀ ਹੈ ਹਾਂਜੀ ਸੰਸਥਾ ਵੱਲੋਂ ਜਿਹੜੀ ਉਹਨਾਂ ਦੀਆਂ ਦੋ ਭੈਣਾਂ ਨੇ ਉਹਨਾਂ ਚ ਹਾਂਜੀ ਇੱਕ ਭੈਣ ਨੇ ਜਿਹੜੀ ਉਹਦੀ ਜਿਹੜੀ ਹੈ ਉਹ ਬਿਆਦ ਵਾਸਤੇ 2 ਲੱਖ ਰੁਪਿਆ ਜਿਹੜਾ ਉਹ ਭਾਈ ਸਾਹਿਬ ਨੇ ਜਿਆਸੀ ਸਿੰਘ ਸਾਹਿਬ ਵਿਵਾਂਗਨਾਂ ਨੂੰ ਔਰ ਨਾਲ ਦੀ ਨਾਲ ਹੀ ਉਹਨਾਂ ਦੇ ਪਿਤਾ ਜੀ ਜਿਹੜੇ ਉਹਨਾਂ ਦੀ 2500 ਰੁਪਿਆ ਪੈਨਸ਼ਨ ਜਿਹੜੀ ਹੈ ਉਹ ప్రతి ਮਹੀਨਾ ਜਿਹੜੀ ਆ ਉਹ ਦਿੱਤੀ ਜਾਊਗੀ ਇਹ ਕਿੰਨੇਵੀਂ ਮ੍ਰਿਤਕ ਬੋਡੀ ਹੈ ਜਿਹੜੀ ਆ ਹਾਂਜੀ ਹੁਣ ਤੱਕ ਜਿਹੜੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਡਾਕਟਰ ਐਸ.ਪੀ. ਸਿੰਘ ਔਰ ਆਈ ਜੀ ਵੱਲੋਂ ਜਿਹੜੀਆਂ ਉਪ ਤੋਂ ਹੁਣ ਤੱਕ ਇਹ 411ਵੀਂ ਜਿਹੜੀ ਆ ਉਹ ਮ੍ਰਿਤਕ ਦੀ ਜਿਹੜੀ ਹੈ ਇੱਥੇ ਅੱਜ ਗੰਦੀ ਗਈ ਹੈ ਤੇ ਇਹਦੇ ਨਾਲ ਦੀ ਨਾਲ ਹੀ 에어ਪੋਰਟ ਦੇ ਉੱਤੇ ਜਿਹੜਾ ਆ ਉਹ ਇਥੋਂ ਮ੍ਰਿਤਕ ਦੇ ਜਿਹੜੀ ਆ ਜਿਹੜੇ ਵਾਸਾਂ ਦੇ ਘਰ ਤੱਕ ਪਹੁੰਚਾਉਣ ਵਾਸਤੇ ਸੇਵਾ ਵੀ ਜਿਹੜੀ ਆ ਉਹ ਸਰਵਦਾ ਪਲਾਟੇ ਰੂਟ ਤੋਂ ਤਸ ਜਿਹੜਾ ਉਹ ਬੀਓਪਾਸ ਲੜੀ ਉੱਤੇ ਆ